ਹਾਂਜੀ ਪਿਆਰੇ ਵਿਦਿਆਰਥੀਓ, ਜੋ ਜਿਹੜਾ ਕਾਊਂਸਲਿੰਗ ਚੱਲ ਰਹੀ ਹੈ ਮੈਰੀਟੋਰੀਅਸ ਦੀ, ਕੱਲ੍ਹ ਨੂੰ ਆਖਰੀ ਦਿਨ ਹੈਗਾ 13/5/24 ਨੂੰ। ਪ੍ਰਾਈਵੇਟ ਸਕੂਲ, ਮਾਨਤਾ ਪ੍ਰਾਪਤ, ਸਹਾਇਤਾ ਪ੍ਰਾਪਤ ਸਕੂਲ, ਇਹਨਾਂ ਦੀ ਕਾਊਂਸਲਿੰਗ ਆ, ਇਹਨਾਂ ਦੀ 10% ਕੋਟਾ ਹੁੰਦਾ ਗਾ। ਤੇ ਜਿਹੜੇ ਹੈਗੇ ਨੇਗੇ ਆਪਣੇ ਡਿਸੇਬਲਡ ਬੱਚੇ, ਇਹਨਾਂ ਦਾ ਵੀ ਕੋਟਾ ਹੈ, ਲੜਕੀਆਂ ਵਾਸਤੇ 10%, ਲੜਕਿਆਂ ਵਾਸਤੇ 5%। ਤੇ ਇਸ ਤਰ੍ਹਾਂ WHH ਜਿਹੜਾ ਕਿ ਲੜਕੀਆਂ ਲਈ ਕੋਟਾ ਹੁੰਦਾ, ਜਿਹੜੀਆਂ ਔਰਤਾਂ ਘਰ ਚਲਾ ਰਹੀਆਂ ਨੇ, 20% ਕੋਟਾ ਹੁੰਦਾ ਗਾ। ਯਾਨੀ ਕਿ 13/5/24 ਨੂੰ ਲੜੀ ਨੰਬਰ 2378 ਤੋਂ 3843 ਤੱਕ ਲੜਕੀਆਂ ਦਾ ਕਾਊਂਸਲਿੰਗ ਦਾ ਸ਼ਡਿਊਲ ਹੈਗਾ ਤੇ ਲੜਕਿਆਂ ਦਾ ਜਿਹੜਾ ਕਾਊਂਸਲਿੰਗ ਦਾ ਸ਼ਡਿਊਲ ਹੈ ਲੜੀ ਨੰਬਰ 1906 ਤੋਂ ਲੈ ਕੇ 2421 ਤੱਕ। ਤੇ ਬੱਚਿਆਂ ਨੂੰ ਇਸ ਦਾ ਭਰਮ ਭੁਲੇਖਾ ਬਣਿਆ ਰਹਿੰਦਾ ਵੀ ਸੀਟਾਂ ਕਿੰਨੀਆਂ ਨੇ, ਜਿਹੜੀਆਂ ਅਲੱਗ-ਅਲੱਗ ਪਰਸੈਂਟੇਜ ਦੇ ਮੁਤਾਬਕ ਜਿਹੜੀ ਕੱਢ ਕੇ ਆਪਾਂ ਤੇ ਕੁੱਲ ਸੀਟਾਂ ਮਿਲਾਈਏ ਵੀ ਇੰਨੀਆਂ ਬਣਦੀਆਂ ਨੇ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦਾ ਦਾਖਲਾ ਹੋਏਗਾ ਤੇ ਕਿੱਥੇ ਜਾ ਕੇ ਜਿਹੜੀ ਮੈਰਿਟ ਖੜ੍ਹੇਗੀ, ਕਿਉਂਕਿ ਪਤਾ ਨਹੀਂ ਲੱਗਦਾ ਆਮ ਤੌਰ 'ਤੇ ਵੀ ਕਿੰਨੀਆਂ ਸੀਟਾਂ ਬਣਦੀਆਂ ਨੇ। ਠੀਕ ਹੈ ਜੀ। ਤੇ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਅੰਤ ਤੱਕ ਦੇਖਿਓ, ਤੁਹਾਨੂੰ ਸਾਰੀਆਂ ਸੀਟਾਂ ਦੀ ਜਾਣਕਾਰੀ ਮਿਲ ਜੂ, ਪ੍ਰਤੀ ਸਕੂਲ ਵੀ, ਕੁੱਲ ਵੀ। ਲਾਈਕ ਕਮੈਂਟ ਕਰਿਓ, ਇਹਨੂੰ ਅੱਗੇ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਗੱਲ ਪਹੁੰਚੇ। ਸੋ ਸਭ ਤੋਂ ਪਹਿਲਾਂ ਅਸੀਂ ਕੀ ਦੇਖ ਰਹੇ ਹਾਂ ਜੀ, ਜਿਹੜਾ ਮੈਂ ਸਕਰੀਨ ਸ਼ੇਅਰ ਕੀਤੀ ਹੈ ਤੁਹਾਡੇ ਦੇ ਨਾਲ, ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ ਤੇ ਪਟਿਆਲਾ ਸਕੂਲ ਨੇ ਜਿਹੜੇ 6 ਸਕੂਲ ਆ, ਇਹਨਾਂ ਦੇ ਵਿੱਚ 500 ਸੀਟਾਂ ਬਣਦੀਆਂ ਨੇਗੀਆਂ। ਜੇ ਆਪਾਂ ਗੱਲ ਕਰੀਏ ਸਾਰੇ ਕੋਰਸਾਂ ਦੀਆਂ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਨੂੰ ਮਿਲਾ ਕੇ 11ਵੀਂ ਦੀਆਂ। ਮੈਡੀਕਲ ਵਿੱਚ ਅੱਗੇ ਸਟਰੀਮ ਜਿਹੜੀ ਵੰਡ ਹੋ ਜਾਂਦੀ ਹੈ, 100 ਸੀਟਾਂ 60 ਕੁੜੀਆਂ ਦੀਆਂ ਹੋ ਗਈਆਂ, 40 ਮੁੰਡਿਆਂ ਦੀਆਂ ਹੋ ਗਈਆਂ। 60 ਦੀ ਅੱਗੇ ਜਿਹੜੀ ਲੜਕੀਆਂ ਦੀ ਵੰਡ ਹੋ ਗਈ। ਓਪਨ ਦੀ ਚਲੋ ਆਪਾਂ ਗੱਲ ਕਰਦੇ ਨਹੀਂ, ਓਪਨ ਨਿਬੜ ਹੀ ਗਿਆ ਕੰਮ। ਜਿਹੜੇ ਆਟਾ ਦਾਲ ਵਾਲੀ ਸਕੀਮ ਆ, ਉਹਦੇ ਵਿੱਚ 6 ਸੀਟਾਂ ਆਉਂਦੀਆਂ ਜੀ ਪ੍ਰਤੀ ਸਕੂਲ। ਪ੍ਰਤੀ ਸਕੂਲ 6 ਆਈਆਂ ਤਾਂ 6 ਨੂੰ ਆਪਾਂ ਜਿਹੜਾ ਹੈਗਾ 6 ਨਾਲ ਗੁਣਾ ਕਰਾਂਗੇ ਤਾਂ 36 ਸੀਟਾਂ ਬਣ ਗਈਆਂ। ਇਹ ਕੁੱਲ ਸਕੂਲ 10 ਨੇ, ਇਹ 6 ਦਾ ਅੰਕੜਾ, 3 ਦਾ ਅੰਕੜਾ ਆਪਾਂ ਬਾਅਦ ਚ ਕਰਦੇ ਹਾਂ। WHH ਦੀਆਂ 12 ਬਣ ਗਈਆਂ, 12 ਛਿੱਕੇ 72 ਬਣ ਗਈਆਂ, ਦੇਖੋ ਇੱਕ ਸਕੂਲ ਦੇ ਵਿੱਚ 12। Disabled ਦੀਆਂ 6 ਬਣ ਗਈਆਂ, ਇਸ ਤਰ੍ਹਾਂ ਦੇ ਨਾਲ ਛੇ ਕਮ ਛੇ ਕਮ 36। ਅੱਗੇ ਹੈਗਾ ਜੀ ਇਸੇ ਤਰ੍ਹਾਂ ਦਾ ਮੁੰਡਿਆਂ ਦਾ ਮੈਡੀਕਲ ਸਟਰੀਮ ਦੇ ਵਿੱਚ ਓਪਨ 34, ਓਪਨ ਨਿਬੜੀ ਗਿਆ। ਚਾਰ ਬਣਦੀਆਂ ਨੇ ਆਟਾ ਦਾਲ ਸਕੀਮ ਦੇ ਵਿੱਚ ਪ੍ਰਤੀ ਸਕੂਲ, 4 ਛਿੱਕਾ 24 ਬਣ ਗਈਆਂ ਦੇਖੋ ਕੁੱਲ। Disabled ਦੀਆਂ ਦੋ ਬਣਦੀਆਂ ਨੇ, 2 ਗੁਣਾ 6 12 ਬਣ ਗਈਆਂ। ਇਸ ਤਰ੍ਹਾਂ ਨਾਨ ਮੈਡੀਕਲ ਸਟਰੀਮ ਤੁਸੀਂ ਵੇਖ ਰਹੇ ਹੋਗੇ, ਜਿਹੜੀ ਨਾਨ ਮੈਡੀਕਲ ਦੇ ਵਿੱਚ ਲੜਕੀਆਂ ਦੀ 180 ਆ ਬਣਦੀ ਆ ਦੇਖੋ ਕੁੱਲ, ਤੇ 120 ਮੁੰਡਿਆਂ ਦੀ ਸੀਟਾਂ ਬਣਦੀਆਂ ਨੇ। ਇਹਦੇ ਵਿੱਚ ਲੜਕੀਆਂ ਦੀ ਸੀਟਾਂ ਨੂੰ ਅੱਗੇ 100 ਜਿਹੜਾ ਬਣ ਗਈਆਂ ਕੁੱਲ 108 ਓਪਨ ਚ ਬਾਗੀਆਂ, ਓਪਨ ਨਿਬੜੀ ਗਿਆ। 18 ਜਿਹੜੀਆਂ ਬਾਗੀਆਂ ਆਟਾ ਦਾਲ ਸਕੀਮ ਦੇ ਵਿੱਚ ਜਿਹੜੀਆਂ ਲੜਕੀਆਂ ਦੀਆਂ ਪ੍ਰਤੀ ਸਕੂਲ 18, 18 ਛਿੱਕੇ 54, 6 ਨਾਲ ਗੁਣਾ ਕਰਾਂਗੇ ਤਾਂ WHH 36 ਬਣ ਗਈਆਂ ਜੀ ਪ੍ਰਤੀ ਸਕੂਲ, 36 ਨੂੰ 6 ਨਾਲ ਗੁਣਾ ਕਰ ਲਓ। Disabled 18 ਬਣ ਗਈਆਂ, 18 ਨੂੰ 6 ਨਾਲ ਗੁਣਾ ਕਰ ਲਓ। ਇਸ ਤਰ੍ਹਾਂ ਮੁੰਡਿਆਂ ਦੀ ਬਣ ਗਈ ਜਿਹੜੀ ਨਾਨ ਮੈਡੀਕਲ ਸਟਰੀਮ ਦੀਆਂ 102 ਦਿਖਾਇਆ ਗਾ ਓਪਨ ਦਾ, ਇਹ ਨਿਬੜੀ ਗਿਆ। ਆਟਾ ਦਾਲ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, 12 ਨੂੰ 6 ਨਾਲ ਗੁਣਾ ਕਰਾਂਗੇ ਤਾਂ 72 ਬਣ ਜਾਣਗੀਆਂ। Disabled 6, 6 ਨੂੰ 6 ਨਾਲ ਗੁਣਾ ਕਰਾਂਗੇ ਤਾਂ 36 ਬਣ ਜਾਣਗੀਆਂ। ਇਸ ਤਰ੍ਹਾਂ ਦੇ ਨਾਲ ਜਿਹੜੇ ਕਮਰਸ ਸਟਰੀਮ ਦੇਖ ਰਹੇ ਹਾਂ ਆਪਾਂ, ਓਪਨ ਦੀਆਂ 36 ਬਣਦੀਆਂ ਜੀ, 36 ਨੂੰ 6 ਨਾਲ ਗੁਣਾ ਕਰੋਗੇ ਤਾਂ ਜਿਹੜਾ ਦੇਖ ਲਓ ਕਿੰਨਾ ਬਣ ਜਾਊਗਾ।
ਪ੍ਰਤੀ ਸਕੂਲ 36 ਆ। ਲੜਕੀ ਦੀਆਂ ਆਪਾਂ 60 ਸੀਟਾਂ ਦੀ ਗੱਲ ਕਰ ਰਹੇ ਹਾਂ। ਤੇ ਆਟਾ ਦਾਲ ਦੀਆਂ 6 ਬਣਦੀਆਂ ਨੇ, 6 ਨੂੰ 6 ਨਾਲ ਗੁਣਾ ਕਰਾਂਗੇ, 36 ਬਣ ਗਈਆਂ। WHH ਦੀਆਂ 12 ਬਣਦੀਆਂ ਨੇ ਪ੍ਰਤੀ ਸਕੂਲ, 12 ਛਿੱਕੇ 72 ਬਣ ਗਿਆ। 6 ਨਾਲ ਗੁਣਾ ਕਰਾਂਗੇ, ਪ੍ਰਤੀ ਸਕੂਲ 12। Disabled ਬੱਚੇ ਦੀਆਂ 6 ਨੇ, 6 ਗੁਣਾ 6 36। ਕਮਰਸ ਸਟਰੀਮ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਹੜੀ ਹੈਗੇ ਨੇ ਆਪਣੇ ਲੜਕਿਆਂ ਦੇ ਲਈ ਸੀਟਾਂ, ਚਾਰ ਸੀਟਾਂ ਰੱਖੀਆਂ ਗਈਆਂ ਨੇ ਆਟਾ ਦਾਲ ਸਕੀਮ ਵਾਲਿਆਂ ਦੀਆਂ। 4 ਨੂੰ 6 ਨਾਲ ਗੁਣਾ ਕਰਾਂਗੇ, 24 ਬਣ ਜਾਣਗੀਆਂ। Disabled ਦੀਆਂ 2 ਨੇ, 2 ਨੂੰ 6 ਨਾਲ ਗੁਣਾ ਕਰਾਂਗੇ, 12 ਬਣ ਜਾਣਗੀਆਂ। ਠੀਕ ਹੈ ਜੀ। ਇਹ ਆਪਾਂ ਜਾਣਿਆ ਹੈਗਾ 6 ਸਕੂਲਾਂ ਦਾ। ਕਿਹੜੇ ਕਿਹੜੇ ਸਕੂਲ ਨੇ ਇਹ, ਮੈਂ ਉੱਪਰ ਦੱਸ ਹੀ ਦਿੱਤਾ ਤੁਹਾਨੂੰ: ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਪਟਿਆਲਾ ਤੇ ਮੋਹਾਲੀ। ਇਹਨਾਂ ਦੇ ਵਿੱਚ ਜਿਹੜਾ ਇੱਕ ਸਕੂਲ ਦੇ ਵਿੱਚ ਇੰਨੀਆਂ ਸੀਟਾਂ ਨੇ, ਇਹਨੂੰ ਆਪਾਂ 6 ਨਾਲ ਗੁਣਾ ਕਰ ਲਿਓ, ਉਨੀਆਂ ਬਣ ਜਾਣਗੀਆਂ, ਮੈਂ ਦੱਸ ਹੀ ਦਿੱਤਾ। ਹੁਣ ਜਿਹੜੀ ਅਗਲੀ ਗੱਲ ਕਰਨੀ ਆ, ਉਹ ਅਗਲੀ ਗੱਲ ਹੈਗੀ ਜਿਹੜੇ ਤਿੰਨ ਸਕੂਲਾਂ ਦੀ ਗੱਲ ਕਰਨੀ ਅੱਗੇ ਆਪਾਂ। ਨਾਨ ਮੈਡੀਕਲ, ਮੈਡੀਕਲ ਸਟਰੀਮ ਇਸ ਤਰ੍ਹਾਂ ਹੀ ਕਰਾਂਗੇ। ਉਹਦੇ ਵਿੱਚ ਆ ਜਾਂਦੇ ਆ ਫਿਰੋਜ਼ਪੁਰ, ਗੁਰਦਾਸਪੁਰ ਤੇ ਸੰਗਰੂਰ। ਇੱਥੇ ਜਿਹੜੀਆਂ ਸੀਟਾਂ ਨੇ, ਮੈਡੀਕਲ ਸਟਰੀਮ ਦੀ ਗੱਲ ਕਰਦੇ ਹਾਂ, 100 ਪ੍ਰਤੀ ਸਕੂਲ, ਲੜਕੀਆਂ ਦੀਆਂ 68 ਨੇ, ਮੁੰਡਿਆਂ ਦੀਆਂ 32 ਨੇ। ਅੱਗੇ ਲੜਕੀਆਂ ਦੀਆਂ ਸੀਟਾਂ ਨੂੰ ਓਪਨ 'ਚ 40 ਨਿਕਲ ਗਈਆਂ, 7 ਆ ਗਈਆਂ ਜਿਹੜੀਆਂ ਆਟਾ ਦਾਲ ਸਕੀਮ ਦੇ ਵਿੱਚ। 7 ਨੂੰ 3 ਨਾਲ ਗੁਣਾ ਕਰੋ, 21 ਬਣ ਗਈਆਂ। WHH ਦੀਆਂ 14 ਬਣ ਗਈਆਂ, 14 ਨੂੰ 3 ਨਾਲ ਗੁਣਾ ਕਰਾਂਗੇ ਤਾਂ 42 ਬਣ ਜਾਣਗੀਆਂ। Disabled ਦੀਆਂ 7 ਬਣ ਗਈਆਂ, 7 ਨੂੰ 3 ਨਾਲ ਗੁਣਾ ਕਰਾਂਗੇ ਤਾਂ 21 ਬਣ ਜਾਣਗੀਆਂ। ਤਿੰਨ ਸਕੂਲਾਂ ਦਾ ਅੰਕੜਾ ਮੈਂ ਦੁਬਾਰਾ ਵੀ ਦਿਖਾ ਦਿੰਦਾ: ਫਿਰੋਜ਼ਪੁਰ, ਗੁਰਦਾਸਪੁਰ ਅਤੇ ਸੰਗਰੂਰ। ਇੱਕ ਸਕੂਲ ਦੇ ਵਿੱਚ ਇੰਨੀਆਂ ਸੀਟਾਂ ਨੇ, ਤਿੰਨ ਨਾਲ ਗੁਣਾ ਕਰ ਲਿਓ, ਉਨੀਆਂ ਬਣ ਜਾਣਗੀਆਂ। ਅੱਗੇ ਮੁੰਡਿਆਂ ਦੇ ਲਈ ਗੱਲ ਕਰੀਏ ਆਪਾਂ ਮੈਡੀਕਲ ਸਟਰੀਮ ਦੀ, ਜਿਹਦੇ ਵਿੱਚ ਆਟਾ ਦਾਲ ਵਾਲਿਆਂ ਦੀਆਂ ਤਿੰਨ ਬਣਦੀਆਂ ਨੇ, ਤਿੰਨ ਨਾਲ ਤਿੰਨ ਗੁਣਾ ਕਰਾਂਗੇ, 9 ਬਣ ਗਈਆਂ। Disabled ਦੀਆਂ 2 ਬਣ ਗਈਆਂ ਨੇ, 2 ਨੂੰ ਤਿੰਨ ਨਾਲ ਗੁਣਾ ਕਰਾਂਗੇ, 6 ਬਣ ਗਈਆਂ। ਇਸੇ ਤਰ੍ਹਾਂ ਨਾਨ ਮੈਡੀਕਲ ਦੇ ਵਿੱਚ ਆ ਜੀ, ਦੇਖ ਰਹੇ ਹੋ ਤੁਸੀਂ, ਨਾਨ ਮੈਡੀਕਲ ਸਟਰੀਮ ਦੇਖੀਏ ਤਾਂ ਆਪਾਂ ਆਟਾ ਦਾਲ ਵਾਲੇ 19 ਬਣ ਗਏ, 19 ਨੂੰ 6 ਨਾਲ ਗੁਣਾ ਕਰੋ, ਕਿੰਨੇ ਬਣ ਗਏ ਦੇਖੋ। WHH 38, 19 ਨੂੰ ਮਾਫ ਕਰਨਾ, ਤਿੰਨ ਨਾਲ ਕਰਾਂਗੇ, 6 ਨਾਲ ਨਹੀਂ, ਤਿੰਨ ਸਕੂਲਾਂ ਦੀ ਗੱਲ ਹੋ ਰਹੀ ਹੈ। 19 ਤੇ 57। WHH 38 ਨੂੰ ਤਿੰਨ ਨਾਲ ਗੁਣਾ ਕਰੋ, ਦੇਖੋ ਕਿੰਨੀਆਂ ਬਣ ਗਈਆਂ। ਅੱਗੇ 19 ਨੂੰ ਤਿੰਨ ਨਾਲ ਗੁਣਾ ਕਰੋ, Disabled ਬੱਚੇ 19 ਤੇ 57 ਬਣ ਗਏ ਜੀ ਲੜਕੀਆਂ ਦੇ ਵਿੱਚ। ਮੁੰਡਿਆਂ ਦੇ ਲਈ ਜਿਹੜੀਆਂ ਹੈਗੀਆਂ ਨੇ 11 ਸੀਟਾਂ ਨੇ। ਦੇਖੋ, ਆਟਾ ਦਾਲ ਸਕੀਮ ਦੇ ਵਿੱਚ 11 ਨੂੰ ਤਿੰਨ ਨਾਲ ਕਰਾਂਗੇ, 33। Disabled ਬੱਚਿਆਂ ਦੀ 6 ਬਣ ਗਈਆਂ, 6 ਗੁਣਾ 3 18 ਬਣ ਗਈਆਂ। ਠੀਕ ਹੈ ਜੀ। ਨੌ ਸਕੂਲਾਂ ਦਾ ਆਪਾਂ ਅੰਕੜਾ ਕਰ ਚੁੱਕੇ ਹਾਂ ਜੀ ਹੁਣ ਤੱਕ। ਦੇਖੋ, ਕਮਰਸ ਰਹਿ ਗਿਆ, ਅੱਗੇ ਕਮਰਸ ਵੀ ਕਰ ਲਈਏ। ਕਮਰਸ ਦੇ ਵਿੱਚ ਦੇਖ ਰਹੇ ਹੋ ਤੁਸੀਂ, ਲੜਕੀਆਂ ਦੀਆਂ ਜਿਹੜੀਆਂ 7 ਸੀਟਾਂ ਨੇ, 7 ਨੂੰ 3 ਨਾਲ ਗੁਣਾ ਕਰੋ, ਤਿੰਨ ਸਕੂਲਾਂ 'ਚ 21 ਸੀਟਾਂ ਨੇ ਹੋ ਜਾਣਗੀਆਂ। WHH ਦੀਆਂ 14 ਨੇ, Disabled ਦੀਆਂ 7 ਨੇ, 7 ਨੂੰ 3 ਨਾਲ ਗੁਣਾ ਕਰੋ, 21 ਬਣ ਜਾਣਗੀਆਂ। ਇਸ ਤਰ੍ਹਾਂ ਮੁੰਡਿਆਂ ਦੀਆਂ ਜਿਹੜੀਆਂ ਕਮਰਸ ਦੇ ਲਈ 32 ਸੀਟਾਂ, 32 ਨੂੰ ਅੱਗੇ ਵੰਡ ਕਰਤੀ। ਜਿਹੜੀ ਆਪਾਂ ਗੱਲ ਕਰਾਂਗੇ, ਜਿਹੜਾ ਪ੍ਰਤੀ ਸਕੂਲ ਗੱਲ ਹੋ ਰਹੀ ਹੈ, ਇਹ ਆਟਾ ਦਾਲ ਸਕੀਮ ਵਾਲੇ ਦੀਆਂ 3, 3 ਨੂੰ 3 ਨਾਲ ਗੁਣਾ ਕਰੋ, 9 ਬਣ ਗਈਆਂ। Disabled 2, 2 ਨੂੰ 3 ਨਾਲ ਗੁਣਾ ਕਰੋ, 6 ਬਣ ਗਈਆਂ। ਠੀਕ ਹੈ ਜੀ। ਇਹ ਆਪਾਂ ਨੌ ਸਕੂਲਾਂ ਦਾ ਡਾਟਾ ਕਰ ਚੁੱਕੇ ਹਾਂ ਹੁਣ ਤੱਕ। ਅੱਗੇ ਹੈਗਾ ਆਪਣੇ ਕੋਲ ਤਲਵਾੜਾ। ਤਲਵਾੜਾ ਸਕੂਲ ਹੈਗਾ ਸਿਰਫ ਲੜਕੀਆਂ ਦਾ, ਲੜਕੀਆਂ ਦਾ ਸਕੂਲ ਹੈ ਇੱਥੇ, ਲੜਕੇ ਤਾਂ ਸੀਟਾਂ ਹੈ ਹੀ ਨਹੀਂ ਗੀਆਂ। ਓਨਲੀ ਜਿਹੜੀ 100 ਸੀਟ ਆ ਗਰਲਸ ਦੀ। ਮੈਡੀਕਲ ਸਟਰੀਮ ਦੀ ਗੱਲ ਕਰੀਏ ਆਪਾਂ, ਆਟਾ ਦਾਲ ਵਾਲਿਆਂ ਦੀ ਗੱਲ ਕਰੀਏ, ਓਪਨ ਦੀ ਗੱਲ ਨਹੀਂ ਕਰਾਂਗੇ, ਓਪਨ ਨਿਬੜ ਗਿਆ। ਚਾਰ ਸੀਟਾਂ ਜੀ।
WHH ਦੀਆਂ 7 ਆ ਇੱਥੇ ਤੇ Disabled ਬੱਚਿਆਂ ਦੀਆਂ 4 ਆ। ਨਾਨ ਮੈਡੀਕਲ ਦੇ ਵਿੱਚ ਆਟਾ ਦਾਲ ਵਾਲਿਆਂ ਦੀਆਂ 4 ਨੇ, WHH 7 ਨੇ ਤੇ Disabled ਦੇ ਵਿੱਚ 4 ਬਣਦੀਆਂ ਨੇ। ਕਮਰਸ ਸਟਰੀਮ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਆਟਾ ਦਾਲ ਵਾਲਿਆਂ ਦੀਆਂ 3 ਬਣਦੀਆਂ ਨੇ ਤੇ WHH ਦੀਆਂ 6 ਬਣਦੀਆਂ ਨੇ, Disabled ਦੀਆਂ 3 ਬਣਦੀਆਂ ਨੇ, ਇੱਕ ਸਕੂਲ ਹੀ ਹੈ ਇਹ, ਠੀਕ ਆ। ਕੁੱਲ ਸਕੂਲ ਬਣ ਗਏ ਦੇਖੋ ਹੁਣ 10। ਹੁਣ ਜਿਹੜਾ ਮੈਂ ਮੋਟਾ ਅੰਕੜਾ ਲਾਇਆ ਲਗਭਗ ਦੇ ਕਰੀਬ, ਬਹੁਤ ਬਰੀਕੀ ਦੇ ਵਿੱਚ ਲਾਇਆ ਮੈਂ ਕੱਢ ਕੇ, ਉਹ ਮੈਂ ਤੁਹਾਨੂੰ ਦਿਖਾਉਣਾ ਗਾ ਹੁਣ ਵੀ ਜਿਹੜਾ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ, ਪ੍ਰਾਈਵੇਟ ਸਕੂਲ ਤੇ ਮਾਨਤਾ ਪ੍ਰਾਪਤ ਸਕੂਲ ਨੇ ਜਿਹੜੇ PSEB ਦੇ, ਇਹਨਾਂ ਦਾ 10% ਕੋਟਾ ਆ ਗਿਆ। ਇਹਦੇ ਵਿੱਚ ਆਟਾ ਦਾਲ ਜਿਹੜੇ ਸਮਾਰਟ ਕਾਰਡ ਧਾਰਕਾਂ ਲਈ ਆ ਗਿਆ। ਇਹ ਜਿਹੜੇ ਆਟਾ ਦਾਲ ਵਾਲੇ ਸਮਾਰਟ ਕਾਰਡ ਵਾਲੇ ਆਗੇ, ਆਪਾਂ 10% ਕੋਟਾ ਲਾਇਆ ਇਹਨਾਂ ਦਾ। ਇਹ ਵਿੱਚ ਕੁੱਲ ਸੀਟਾਂ ਦੀ ਗਿਣਤੀ ਦੇਖਾਂਗੇ ਆਪਾਂ ਲੜਕੀਆਂ ਲਈ। ਲੜਕਿਆਂ ਲਈ ਯਾਨੀ ਕਿ ਜਿਹੜੀਆਂ 10% ਦਾ ਬਣ ਗਿਆ, 61 ਸੀਟਾਂ ਬਣ ਗਈਆਂ ਕੁੱਲ ਸਾਰੇ ਸਕੂਲਾਂ 'ਚ ਮੈਡੀਕਲ ਦੀਆਂ, ਤੇ ਨਾਨ ਮੈਡੀਕਲ ਦੀਆਂ ਬਣ ਗਈਆਂ 169 ਤੇ 60 ਬਣ ਗਈਆਂ ਕਮਰਸ ਦੀਆਂ। 290 ਸੀਟਾਂ ਨੇ ਜਿਹੜੀਆਂ ਲੜਕੀਆਂ ਦੀਆਂ, ਜਿਹੜੀਆਂ ਆਟਾ ਦਾਲ ਵਾਲੇ ਦੀਆਂ ਜਿਹੜੀਆਂ ਬਣਦੀਆਂ ਨੇ 290 ਜਿਹੜੇ ਬੱਚਿਆਂ ਦਾ ਕੋਟਾ ਬਣਦਾ ਇਹ। ਇਸੇ ਤਰ੍ਹਾਂ ਦੇ ਨਾਲ ਸਾਰੇ ਮੈਰੀਟੋਰੀਅਸ ਸਕੂਲਾਂ ਵਿੱਚ ਕੁੱਲ ਸੀਟਾਂ ਦੀ ਗਿਣਤੀ ਆਪਾਂ ਲੜਕਿਆਂ ਲਈ ਦੇਖਿਆ, ਮੈਡੀਕਲ ਵਿੱਚ 33 ਬਣ ਗਈਆਂ ਜੀ, ਆਟਾ ਦਾਲ ਜਿਹੜੇ ਸਮਾਰਟ ਕਾਰਡ ਦੇ ਅਧੀਨ ਜਿਹੜੇ ਬੱਚੇ ਨੇ 33 ਬਣ ਗਈਆਂ ਸੀਟਾਂ। ਨਾਨ ਮੈਡੀਕਲ ਦੇ ਵਿੱਚ ਜਿਹੜੀਆਂ ਬਣ ਗਈਆਂ ਇਸ ਜਿਹੜੇ ਬੱਚੇ ਇਹਦੇ ਅਧੀਨ ਆਉਂਦੇ ਨੇ 105 ਸੀਟਾਂ, ਕਮਰਸ ਦੀਆਂ ਬਣ ਗਈਆਂ 33, 171 ਸੀਟਾਂ ਬਣ ਗਈਆਂ ਜਿਹੜੀਆਂ ਕੁੱਲ ਲੜਕਿਆਂ ਦੀਆਂ, ਜਿਹੜੇ ਇਹ ਆਉਂਦੇ ਨੇ ਆਪਣੇ 10% ਦੇ ਵਿੱਚ ਜਿਹੜਾ ਹੈਗਾ ਪ੍ਰਾਈਵੇਟ ਸਕੂਲ, ਸਹਾਇਤਾ ਪ੍ਰਾਪਤ ਸਕੂਲ, ਉਹਨਾਂ ਦਾ ਕੋਟੇ ਦੇ ਮੁਤਾਬਕ, ਠੀਕ ਹੈ ਜੀ। ਅੱਗੇ WHH ਲੜਕੀਆਂ ਦਾ ਕੋਟਾ ਹੁੰਦਾ, ਸਿਰਫ ਲੜਕਿਆਂ ਦਾ ਹੁੰਦਾ ਨਹੀਂ, 20% ਜਿਹੜੀਆਂ ਔਰਤਾਂ ਘਰ ਚਲਾ ਰਹੀ ਹੁੰਦੀਆਂ ਨੇ। ਮੈਡੀਕਲ ਦੇ ਵਿੱਚ ਆਪਾਂ ਸਾਰੇ ਜਦੋਂ ਸਕੂਲਾਂ ਦਾ ਜੋੜ ਮਿਲਾ ਲੈਂਦੇ ਹਾਂ ਸੀਟਾਂ ਦਾ, ਮੈਡੀਕਲ ਵਿੱਚ 121 ਬਣਦੀਆਂ ਨੇ, ਨਾਨ ਮੈਡੀਕਲ ਵਿੱਚ 337 ਬਣਦੀਆਂ ਨੇ, ਕਮਰਸ ਦੇ ਵਿੱਚ 121 ਬਣਦੀਆਂ ਨੇ, 579 ਦੇ ਕਰੀਬ ਬਣ ਗਈਆਂ ਦੇਖੋ ਇਹ WHH ਦੇ ਵਿੱਚ। Disabled ਲੜਕੀਆਂ ਲਈ 10% ਹੁੰਦਾ, ਲੜਕਿਆਂ ਲਈ 5% ਹੁੰਦਾ। ਲੜਕੀਆਂ ਲਈ ਸਾਰੇ ਸਕੂਲਾਂ ਵਿੱਚ Disabled ਜਿਹੜੇ ਕੋਟੇ ਦੇ ਮਿਲਾ ਕੇ ਬਣ ਗਈਆਂ ਮੈਡੀਕਲ ਦੀਆਂ 61, ਨਾਨ ਮੈਡੀਕਲ ਦੀਆਂ ਬਣਾ ਕੇ ਬਣ ਗਈਆਂ 169 ਤੇ ਕਮਰਸ ਦੀਆਂ ਬਣ ਗਈਆਂ 60, 290 ਬਣ ਗਈਆਂ ਜਾਣੀ ਕਿ। ਤੇ ਲੜਕਿਆਂ ਦੀਆਂ ਲਈ ਬਣ ਗਈਆਂ ਮੈਡੀਕਲ ਦੀਆਂ 18 ਕੁੱਲ Disabled ਦੇ ਵਿੱਚ ਸਾਰੇ ਸਕੂਲਾਂ 'ਚ ਮਿਲਾ ਕੇ, ਨਾਨ ਮੈਡੀਕਲ 'ਚ ਬਣ ਗਈਆਂ 54 ਤੇ ਕਮਰਸ 'ਚ ਬਣ ਗਈਆਂ 18, ਕੁੱਲ ਬਣ ਗਿਆ ਜਿਹੜਾ 90। ਸੋ ਮੈਂ ਲਗਭਗ ਦੇ ਕਰੀਬ ਲਾਇਆ ਸੀ, ਤਿੰਨ ਕੁ ਸੀਟਾਂ ਦਾ ਫਰਕ ਰਹਿੰਦਾ, ਬਾਹਲਾ ਨਹੀਂ ਰਹਿੰਦਾ ਹੈਗਾ। ਇੰਨੀਆਂ ਸੀਟਾਂ ਬਣਦੀਆਂ ਨੇ ਭਾਈ। ਤੁਹਾਡੇ ਸਾਹਮਣੇ ਮੈਂ ਜਿਹੜੀ ਸਾਰੀ ਸਕਰੀਨ ਆ ਜਿਹੜੀ ਇਹ ਸ਼ੇਅਰ ਕਰਤੀ, ਬਹੁਤ ਬਰੀਕੀ ਦੇ ਵਿੱਚ ਇੰਨਾ ਕੋਈ ਪੈਂਦਾ ਨਹੀਂਗਾ। ਆ ਮੈਂ ਪਾਤਾ, ਹੁਣ ਮੈਥੋਂ ਦੇਖ ਦੇਖ ਕੇ ਵੀਡੀਓ ਬਣਾਈ ਜਾਣਗੇ ਅੱਗੇ, ਕਿਉਂਕਿ ਅੰਕੜੇ ਨਾਲ ਕੌਣ ਮੱਥਾ ਮਾਰਦਾ ਇੱਥੇ, ਠੀਕ ਆ। ਮੈਂ ਹੱਥ ਨਾਲ ਲਿਖਤਾ, ਨੂੰ ਦੇਖ ਕੇ ਟਾਈਪ ਕਰਕੇ ਵੀਡੀਓ ਬਣਾਈ ਜਾਣਗੇ ਅੱਗੇ ਦੇਖ ਦੇਖ ਕੇ। ਮਿਹਨਤਾਂ ਕਰਨੀਆਂ ਪੈਂਦੀਆਂ ਨੇ ਇਹ, ਫੇਰ ਜਿਹੜੇ ਨਿਕਲਦੇ ਨੇਗੇ ਡਾਟੇ, ਠੀਕ ਆ, ਤੇ ਫਿਰ ਬੱਚਿਆਂ ਨੂੰ ਜਿਹੜਾ ਗਿਆਨ ਹੁੰਦਾ ਗਾ ਇਹ ਆ। ਸੋ ਜਿਹੜੇ ਚੈਨਲ ਤੇ ਨਵੇਂ ਆ ਤਾਂ ਵਿਦਿਆਰਥੀਓ ਸਬਸਕ੍ਰਾਈਬ ਕਰ ਲਿਓ ਤਾਂ ਕਿ ਹੋਰ ਸੋਹਣਾ ਤੁਹਾਡੇ ਲਈ ਕੰਮ ਕਰ ਸਕਾਂ ਮੈਂ, ਪਤਾ ਤੁਹਾਨੂੰ ਲੱਗਦਾ ਰਹੇ ਸਾਰਾ। ਤੇ ਲਾਈਕ ਕਮੈਂਟ ਕਰਿਓ, ਅੱਗੇ ਵੱਧ ਤੋਂ ਵੱਧ ਬੱਚਿਆਂ ਕੋਲ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਗਿਆਨ ਹੋ ਜੇ ਵੀ ਸਾਡੇ ਲਈ ਕਿੰਨੀਆਂ ਸੀਟਾਂ ਬਣਦੀਆਂ ਨੇ। ਸਭ ਦੇ ਸਾਂਝੇ ਸਕੂਲ ਆ, ਸਭ ਦਾ ਹੱਕ ਆ ਪੜ੍ਹਾਈ ਕਰਨ ਦਾ, ਭਾਵੇਂ ਕਿਸੇ ਵੀ ਜਿਹੜਾ ਸਕੂਲ 'ਚ ਪੜ੍ਹਦਾ ਬੱਚਾ ਉਹ, ਠੀਕ ਆ, ਉਹਦੀ ਮਿਹਨਤ ਨੂੰ ਸਲਾਮ ਆ। ਸੋ ਸ਼ੁਕਰੀਆ ਸਾਰੇ ਵਿਦਿਆਰਥੀਆਂ ਦਾ, ਧੰਨਵਾਦ। ਚੈਨਲ ਦੇ ਨਾਲ ਜੁੜੋ, ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ, ਅੱਗੇ ਤੱਕ ਜਾਣਕਾਰੀ ਜਿਹੜੀ ਵਿਦਿਆਰਥੀਆਂ ਤੱਕ ਪਹੁੰਚਾਓ। ਮਿਹਰਬਾਨੀ। ਹੋਰ ਜਿਹੜੀ ਨਵੀਂ ਵੀਡੀਓ ਲੈ ਕੇ ਮੈਂ ਸ਼ਾਮ ਤੱਕ ਹਾਜ਼ਰ ਹੋਵਾਂਗਾ। ਤਾਂ।